ਸਾਨੂੰ ਪਤਾ ਲੱਗਾ ਐ ਮੌਕੇ ਤਾਂ ਆਇਆ ਪਰ ਇੱਥੇ ਹੋਰ ਵੀ ਜਿਹੜਾ ਸਮਾਨ ਪਿਆ ਵਾ ਤੇ ਉਹ ਕਹਿੰਦੇ ਟੈਣਾ ਵੱਜ ਕੇ ਡੇਗਾ ਅਸੀਂ ਜੜੀ ਆ ਪੂਰੀ ਆਪਣੀ ਜਾਣਕਾਰੀ ਕਰਾਉਣੀ ਚਾਹੁੰਦੇ ਆ ਮੌਤ ਇੱਕ ਟਾਲ ਸੱਚਾਈ ਹੈ ਜਿਸ ਦਾ ਜਨਮ ਹੋਇਆ ਉਸਨੇ ਮਰਨਾ ਜ਼ਰੂਰ ਹੈ ਪਰ ਮੌਤ ਦਾ ਸਮਾਂ ਤੇ ਸਥਾਨ ਕੋਈ ਨਹੀਂ ਜਾਣਦਾ ਹੁੰਦਾ ਗੁਰਦਾਸਪੁਰ ਦੇ ਪਿੰਡ ਬੱਬੇਹਾਲੀ ਦੇ ਨੇੜੇ ਇੱਕ ਜਹੀ ਘਟਨਾ ਵਾਪਰੀ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਪਰਿਵਾਰ ਤਾਂ ਬੇहद ਸਦਮੇ ਦੇ ਵਿੱਚ ਹੈ ਦਰਅਸਲ ਦੋ ਸਕੇ ਭਰਾ ਆਪਣੀ ਭੈਣ ਦੇ ਭੋਗ ਦੇ ਉੱਤੇ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਸਫੈਦਾ ਟੁੱਟ ਕੇ ਉਹਨਾਂ ਦੇ ਉੱਤੇ ਡਿੱਗ ਜਾਂਦਾ ਜਿਸ ਦੇ ਨਾਲ ਮੋਟਰਸਾਈਕਲ ਦਾ ਕੰਟਰੋਲ ਗਵਾ ਬੈਠਦੇ ਨੇ ਤੇ ਦੋਵੇਂ ਭਰਾਵਾਂ ਦੀ ਮੌਤ ਹੋ ਜਾਂਦੀ ਹੈ ਇਸ ਨੂੰ ਲੈ ਕੇ ਜਿੱਥੇ ਆਸ-ਪਾਸ ਦੇ ਲੋਕ ਹੈਰਾਨ ਨੇ ਉਥੇ ਪਰਿਵਾਰ ਵੀ ਸਮਝ ਨਹੀਂ ਪਾ ਰਿਆ ਕਿ ਇਹ ਅਨਹੋਣੀ ਕਿਸ ਤਰ੍ਹਾਂ ਵਾਪਰ ਗਈ ਗਰਮਜੀਤ ਸਿੰਘ ਪਿੰਡ ਵਾਸੀ ਸ਼ੂਰਕਲਾ ਉਹ ਜਾਣਦੇ ਨੇ ਖਾਰੇ ਤੇ ਆਉਂਦਿਆਂ ਰਸਤੇ ਵਿੱਚ ਐਕਸੀਡੈਂਟ ਹੋ ਗਿਆ ਸਾਨੂੰ ਪਤਾ ਲੱਗਾ ਆਈ ਮੌਕੇ ਤੇ ਆਈਆਂ ਪਰ ਇੱਥੇ ਹੋਰ ਵੀ ਜਿਹੜਾ ਸਮਾਨ ਪਿਆ ਵਾ ਤੇ ਉਹ ਕਹਿੰਦੇ ਟੈਣਾ ਵੱਜ ਕੇ ਡੇਗਾ ਅਸੀਂ ਜਿਹੜੀ ਆ ਪੂਰੀ ਆਪਣੀ ਜਾਣਕਾਰੀ ਕਰਾਉਣੀ ਚਾਹੁੰਦੇ ਆ ਕਿ ਇਹ ਜਿਹੜਾ ਵਾ ਕੀ ਇਹਨਾਂ ਨੇ ਪਾਣਾ ਵਰਤਿਆ ਵਾ ਫੇਰ ਅਸੀਂ ਜਿਹੜਾ ਅਗਲੀ ਕਾਰਵਾਈ ਜਿਹੜੀ ਹੋਏਗੀ ਫੇਰ ਅਸੀਂ ਜਾ ਰਹੇ ਨਕਾ ਇਹ ਖਾਰੇ ਕਾਦੀ ਮਿਰਜੀਆਂ ਕਾਦੀਆਂ ਮਿਰਜਾਂ ਲਾਗੇ ਖਾਰਾ ਵਾ ਹਾਂਜੀ ਕਰੀਬ 11:00 ਵਜੇ ਦੇ 10 ਮਿੰਟ ਤੈਨੂੰ ਕਾਲ ਆਈ ਪਨੌਰਮ ਤੋਂ ਕਿ ਬਿਆਲੇ ਲਾਗੇ ਪੰਪ ਲਾਗੇ ਇੱਕ ਐਕਸੀਡੈਂਟ ਹੋਇਆ ਹੈ ਜਿੱਥੇ ਮੌਕੇ ਤੇ ਪਹੁੰਚੇ ਪਹੁੰਚ ਕੇ ਵੇਖਿਆ ਜਿੱਥੇ ਦੋ ਬੰਦਿਆਂ ਦੀ ਡੈਥ ਹੋ ਚੁੱਕੀ ਜਿਹੜੇ ਕਿ ਜਿਸ ਦਾ ਨਾਮ ਇੱਕ ਦਾ ਨਾਮ ਬਲਕਾਰ ਸਿੰਘ ਗੁਰਮੇਦ ਸਿੰਘ ਸੰਨਫ ਬੂਰ ਸਿੰਘ ਦੋਵੇਂ ਵਾਸੀ ਸਹੂਰ ਦਰਾਂਗੇ ਲਾਗੇ ਪੈਂਦਾ ਇਹਨਾਂ ਦਾ ਜੀ ਤੋਂ ਹੁਣ ਥਾਣੇ ਵਾਲਿਆਂ ਨੂੰ ਸੁਚੇਤ ਕਰ ਦਿੱਤਾ ਗਿਆ ਕਾਨੂੰਨੀ ਕਾਰਵਾਈ ਕਰਨ ਦਾ ਬਾਅਦ ਅੱਗੇ ਦੀ ਕਾਰਵਾਈ ਹੋਏਗੀ ਜੀ ਦੋ ਦੇ ਭਰਾ ਸੀਗੇ ਦੋ ਦੇ ਸਕੇ ਭਰਾ ਸੀ ਜੀ ਇਹ ਤੱਕ ਭੋਗ ਤੇ ਜਾ ਰਹੇ ਕਿਤੇ ਆਪਣੇ ਪਿੰਡ ਆਪਣੇ ਦੇ ਪਿੰਡ ਇਥੇ ਥਾਣੇ ਵਾਲ ਕਹਿੰਦੇ ਜੀ ਇੱਥੇ ਜਾ ਰਹੀ ਭੋਗ ਤੇ ਥਾਣੇ ਵਾਲੇ ਪਿੰਡ ਭੋਗ ਤੇ ਜਾ ਰਹੇ ਸੀ ਜੀ ਰੈਣ ਵਾਲੇ ਕਿਹਨਾਂ ਦੇ ਹੈ ਰੈਣ ਵਾਲੇ ਸੂਰ ਪਿੰਡ ਆ ਜੀ ਦਰੰਗ ਜਿਹਾ ਲੱਗੇ ਕੀ ਕੰਮ ਕਰਦੇ ਕਿੰਨੀ ਕਿੰਨੀ ਉਮਰ ਵਾਂ ਖੇਤੀਬਾੜੀ ਦਾ ਕੰਮ ਕਰਦਾ ਕਰੀਬ 60 ਸਾਲ ਦੇ ਕਰੀਬ ਉਮਰ ਆ ਇਹਨਾਂ ਦੀ ਕਰਦੇ ਕੰਮ ਕਰਦੇ ਦੋ ਦੇ ਸਕੇ ਭਰਾ ਹੈ ਦੋ ਦੇ ਸਕੇ ਭਰਾ ਹੈ ਆਡੇ ਲੋ ਮੁੱਖ ਮੋਖਾ ਪੁਲਿਸ ਥਾਣਾ ਸੱਚ ਆ ਗਏ ਨੇ ਅਗਲੀ ਕਾਰਵਾਈ ਉਹਨਾਂ ਨੇ ਕਰਨੀ ਹੈ ਤੇ ਐਸਾ ਸਭ ਸਾਡਾ ਮੌਕੇ ਤੇ ਪਹੁੰਚਦਾ ਟਾਈਮ ਕੰਮ ਹੈ ਉਹ ਆ ਗਏ ਆ ਅਗਲੀ ਕਾਰਵਾਈ ਥਾਣੇ ਵਾਲੇ ਕਰਨਗੇ ਤੇ ਹਾਂਜੀ ਇਹ ਡੱਡ ਬੜੀਆਂ ਹੋਰ ਸਹਲਾ ਹੋਰ ਲੈ ਕੇ ਜਾਣਗੇ ਜਿੱਥੇ ਇਹਨਾਂ ਨੂੰ ਪੋਸਟ ਮਾਰਨ ਤੋਂ ਬਾਅਦ ਫਿਰ ਹਾਂਜੀ ਆ ਦੇ ਭਰਾ ਪਹੁੰਚ ਗਿਆ ਤਾਂ ਕਿ ਆਂਡ ਗਾਂਡ ਸਾਰੇ ਆ ਗਏ ਜਿੰਨੇ ਆ ਗਏ ਉਹਨਾਂ ਦੇ